ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਵੱਡੇ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਓਨਰ ਵੀਰ ਹਰਪ੍ਰੀਤ ਹੁਣਾਂ ਦੇ ਫਾਰਮ ਤੇ ਆਏ ਆ। ਸੋ ਸਾਰੇ ਭਰਾ ਜਾਣਦੇ ਆ, ਜਿਹੜੇ ਲੋਕਲ ਏਰੀਆ ਵਾਲੇ ਵੀ ਹੈਗੇ ਆ, ਠੀਕ ਆ ਜੀ। ਇੱਕ ਸ਼ੈੱਡ, ਇੱਕ ਫਾਰਮ ਵੀ ਹੈਗਾ ਵੀਰ ਹੁਣਾਂ ਦਾ। ਦੁੱਧ ਦੇ ਉੱਤੇ ਕਾਫੀ ਚੰਗੀਆਂ ਵਹਿੜਾਂ ਵੀ ਇਹਨਾਂ ਦੇ ਕੋਲ ਹੈਗੀਆਂ ਨੇ। ਉਹਨਾਂ ਤੋਂ ਗਾਂ ਜਿਹੜੀ ਨਸਲ ਬਰੀਡ ਵੀ ਚੰਗੀ ਇਹਨਾਂ ਦੇ ਕੋਲ ਇਸ ਵਕਤ ਮੌਕੇ ਤੇ ਮੌਜੂਦ ਆ। ਤੇ ਨਾਲ ਦੀ ਨਾਲ ਹੀ ਬਿਲਕੁਲ ਇੱਕ ਸੇਲ ਪਰਚੇਜ ਦਾ ਕੰਮ ਆ, ਡੇਅਰੀ ਧੰਦੇ ਦੇ ਨਾਲ ਨਾਲ ਸੇਲ ਪਰਚੇਜ ਦਾ ਕੰਮ ਆ। ਵਹਿੜਾਂ ਗਾਵਾਂ ਆਪਾਂ ਪਹਿਲਾਂ ਵੀ ਤੁਹਾਨੂੰ ਵੱਡੀ ਗਿਣਤੀ ਦੇ ਵਿੱਚ ਦਿਖਾਉਂਦੇ ਰਹੇ ਆ ਇਸ ਫਾਰਮ ਤੋਂ। ਵੱਡੇ ਸਭਰਾ ਪਿੰਡ ਬਿਲਕੁਲ ਤਕਰੀਬਨ ਤੁਸੀਂ ਵਿਜ਼ਿਟ ਕਰਨੀ ਆ, ਹਰੀਕੇ ਪੱਤਣ ਤੋਂ ਕੋਈ ਅੱਠ ਕਿਲੋਮੀਟਰ ਦੀ ਸਾਰੀ ਦੂਰੀ ਆ। ਕਿਰਤੋਵਾਲ ਪਿੰਡ ਬਿਲਕੁਲ ਨੇੜੇ ਆ, ਠੀਕ ਆ ਜੀ। ਕੁੱਤੀ ਵਾਲਾ, ਕਿਰਤੋਵਾਲ, ਇਹ ਪਿੰਡ ਥੋੜੀ ਥੋੜੀ ਦੂਰੀ ਤੇ ਆ। ਇੱਥੋਂ ਕੋਟਬੁੱਢੇ ਪਿੰਡ ਦੀ ਵੀ ਥੋੜੀ ਦੂਰੀ ਆ। ਤੇ ਜੇਕਰ ਪੱਟੀ ਸ਼ਹਿਰ ਦੀ ਗੱਲ ਕਰੀਏ ਤੇ ਕੋਈ ਬਾਰਾਂ ਚੌਦਾਂ ਕਿਲੋਮੀਟਰ ਦੀ ਸਾਰੀ ਦੂਰੀ ਤੇ ਪੱਟੀ ਸ਼ਹਿਰ ਆ, ਠੀਕ ਆ ਜੀ। ਅੱਜ ਇਸ ਵੀਡੀਓ ਦੇ ਵਿੱਚ ਤਿੰਨ ਵਹਿੜਾਂ ਦਿਖਾਉਣੀਆਂ ਭਰਾਵਾਂ ਨੂੰ। ਦੋ ਵਹਿੜਾਂ ਬਿਲਕੁਲ ਸੱਜਰ ਤਾਜ਼ੀਆਂ ਸੂਈਆਂ ਨੇ, ਇੱਕ ਪਲੂਣ ਪਹਿਲਾ ਸੂਆ ਵੱਛੀ ਦਿਖਾਉਣੀ ਆ ਦੋਂਦੀ, ਬਾਕੀ ਮੂੰਹੋਂ ਦੰਦੀ ਵੀ ਆਪਾਂ ਤੁਹਾਨੂੰ ਨੋਟ ਕਰਾ ਦਿਆਂਗੇ। ਸੋ ਜਿਹੜੇ ਮੇਰੇ ਫਾਰਮਰ ਭਰਾ ਅੱਗੇ ਚੰਗੀ ਵਹਿੜ ਤੁਸੀਂ ਲੱਭ ਰਹੇ ਹੋ ਜਰਸੀ ਨਸਲ ਬਰੀਡ ਦੇ ਵਿੱਚ, ਤੇ ਇਸ ਵਕਤ ਚੰਗੀ ਬਿਲਕੁਲ ਦੁੱਧ ਤੇ ਚੰਗੇ ਮਿਲਕ ਤੇ ਚੱਲ ਰਹੀ ਆ। ਪੂਰੀ ਗੱਲਬਾਤ ਕਰਾਂਗੇ ਆਪਾਂ। ਅੱਜ ਤਰੀਕ ਤੁਸੀਂ ਨੋਟ ਕਰ ਲਓ ਬਾਰਾਂ ਦਸੰਬਰ, ਸਮਾਂ ਕੋਈ ਮਾਰਨਿੰਗ ਗਿਆਰਾਂ, ਸਾਢੇ ਕੁ ਗਿਆਰਾਂ ਵਜੇ ਦਾ ਹੈ। ਬਾਕੀ ਕੋਈ ਵੀ ਫਾਰਮਰ ਭਰਾ ਜਿਹੜੇ ਪਸ਼ੂ ਸੂਏ ਸਵਾਇਆ ਆਪਣੀ ਦੋ ਟਾਈਮ ਤਿੰਨ ਟਾਈਮ ਚੋ ਕੇ ਤਸੱਲੀ ਕਰਨੀ ਤੁਹਾਡਾ ਹੱਕ ਬਣਦਾ, ਤਸੱਲੀ ਇੱਥੇ ਆਣ ਕੇ ਕਰ ਲਿਓ। ਜਿਹੜੀ ਵੱਛੀ ਤੁਹਾਨੂੰ ਆਪਾਂ ਗੱਭਣ ਦਿਖਾਵਾਂਗੇ, ਇਹਨੂੰ ਬਿਲਕੁਲ ਟਿੱਪ ਕੇ ਤਸੱਲੀ ਕਰਕੇ ਲੈ ਜਿਓ, ਠੀਕ ਆ ਜੀ। ਤੇ ਬਾਕੀ ਮੇਰਾ ਭਰਾ ਐਂਡ ਤੱਕ ਵੀਡੀਓ ਦੇਖਿਆ ਜੇ, ਪੂਰੀ ਜਾਣਕਾਰੀ ਤੁਹਾਨੂੰ ਮਿਲ ਜੂਗੀ ਇਸ ਵੀਡੀਓ ਦੇ ਵਿੱਚ। ਆਓ ਕਰਦੇ ਹਾਂ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਵੀਰ ਹਰਪ੍ਰੀਤ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ।
ਹੋਰ ਠੀਕ ਠਾਕ ਵੀਰੇ?
ਹਾਂਜੀ ਹਾਂਜੀ, ਬੜੀ ਕਿਰਪਾ ਗੁਰੂ ਰਾਮਦਾਸ ਦੀ ਜੀ।
ਚਲੋ ਸ਼ੁਕਰ ਹੈ ਮਾਲਕ ਦਾ।
ਹਾਂਜੀ ਹਾਂਜੀ।
ਹਰਪ੍ਰੀਤ, ਜਿਵੇਂ ਆਪਣੇ ਕੋਲ ਵੀਰੇ ਵਹਿੜਾਂ ਚੰਗੀਆਂ ਫਾਰਮ ਦੇ ਵਿੱਚ ਵੀ ਰੱਖੀਆਂ ਨੇ, ਤਕਰੀਬਨ ਉਹਨਾਂ ਤੋਂ ਗਾਂ ਚੰਗੀਆਂ ਵੱਛੀਆਂ ਵੀ ਤੁਹਾਡੇ ਕੋਲ ਆ ਚੁੱਕੀਆਂ ਨੇ ਹੁਣ।
ਜੀ ਜੀ, ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਇਸ ਵਕਤ ਜਿਹੜੀਆਂ ਦੁੱਧ ਤੇ ਚੱਲਣ ਡੀਆਂ ਵਹਿੜਾਂ ਕਿੰਨੀਆਂ ਆਪਣੇ ਕੋਲ ਮੌਕੇ ਤੇ?
ਆਪਣੇ ਕੋਲ ਇਹ ਵਕਤ ਕੋਈ ਪੰਜ ਛੇ ਵਹਿੜਾਂ ਮਿਲਕਿੰਗ ਤੇ ਚੱਲ ਰਹੀਆਂ, ਕੋਈ ਪੰਜਾਂ ਛੇਆਂ ਦਾ ਜੇ ਸੂਆ ਪੈਣਾ ਬਾਕੀ ਆ। ਯਾਨੀ ਕਿ ਇਸ ਮਹੀਨੇ ਤੇ ਸਟਾਰਟਿੰਗ ਹੋ ਜਾਊਗੀ ਤੇ ਮਹੀਨੇ ਤੱਕ ਸਾਰੀਆਂ ਸੂ ਪੈਣਗੀਆਂ।
ਠੀਕ ਆ ਜੀ, ਠੀਕ ਆ ਜੀ, ਠੀਕ ਆ
ਹਾਂਜੀ ਹਾਂਜੀ, ਕੋਈ ਦਸ ਕੁ ਵਹਿੜਾਂ ਹੋ ਜਾਂਦੀਆਂ ਆਪਣੇ ਕੋਲ ਮਿਲਕਿੰਗ ਵਾਲੀਆਂ।
ਆ ਠੀਕ ਆ ਜੀ,
ਹਾਂਜੀ, ਜਿਹੜੇ ਕਿ ਉਹ ਆਪਾਂ ਨੂੰ ਤਕਰੀਬਨ ਡੇਢ ਕੁ ਸਾਲ ਤੁਹਾਨੂੰ ਪਤਾ ਹੋਇਆ ਨਵੇਂ ਸ਼ੈੱਡ ਪਾਏ ਨੂੰ।
ਬਿਲਕੁਲ ਬਿਲਕੁਲ,
ਬਾਕੀ ਜਿਸ ਤਰ੍ਹਾਂ ਇਸ ਤਰ੍ਹਾਂ ਪਰਮਾਤਮਾ ਦੀ ਕਿਰਪਾ ਅੱਗੇ ਵਧੀ ਜਾਵਾਂਗੇ ਤੇ।
ਹਾਂ ਬਿਲਕੁਲ। ਬਾਕੀ ਜਦੋਂ ਕਈ ਵਾਰ ਵਪਾਰ ਲੈਣ ਦੇ ਵਿੱਚ ਹੀ ਬਹੁਤੀ ਚੰਗੀ ਕੁਆਲਿਟੀ ਆ ਜਾਂਦੀ ਦੁੱਧ ਵਾਲੀ।
ਹਾਂਜੀ ਹਾਂਜੀ, ਬਸ ਆਪਾਂ ਉਹੀ ਆ ਵੀ ਜਿਹੜੀ ਚੰਗੀ ਵੈਸੇ ਕੋਸ਼ਿਸ਼ ਕਰਦੇ ਵੀ ਚੰਗੀ ਵਹਿੜ ਲੈਣ ਦੀ, ਨਾ ਵਿਕੇ ਨਾ ਆਪਣੇ ਦੁੱਧ ਮਿਲਕਿੰਗ ਚੰਗਾ ਦੇ ਜੇ।
ਹਾਂ ਬਸ ਬਸ, ਉਹਨੂੰ ਫਿਰ ਟਿਕਾ ਵੀ ਲੈਣਾ ਵੀ ਹਨਾ।
ਹਾਂਜੀ ਹਾਂਜੀ, ਦੁੱਧ ਚੰਗਾ ਹੋਵੇ ਉਹਨੂੰ ਟਿਕਾ ਵੀ ਲੈਣਾ।
ਬਾਕੀ ਪਰਪਸ ਤੁਹਾਡਾ ਜ਼ਿਆਦਾ ਧਿਆਨ ਦਾ ਰਹਿੰਦਾ ਵੀ ਚਲੋ ਵਪਾਰ ਦਾ ਕੰਮ ਆ, ਵੀ ਆਪਦੇ ਲੋਕ ਚੰਗਾ ਪਸ਼ੂ ਦੁੱਧ ਵਾਲੇ ਲਿਆ ਜਾਵੇ।
ਵਪਾਰ ਤਾਂ ਆਪਾਂ ਚਲੋ ਸ਼ੌਂਕ ਦੇ ਨਾਲ ਕਰਦੇ ਆ ਆਪਣਾ, ਕਿਉਂ ਜੱਦੀ ਪੁਰਸ਼ੀ ਕੰਮ ਹੀ ਵਪਾਰ ਦਾ।
ਹਾਂ ਬਿਲਕੁਲ,
ਇਹ ਜਿਹੜਾ ਉਹਨਾਂ ਨੂੰ ਪਤਾ ਕਿਹਨੂੰ ਭੋਸੀ ਲਾ ਲਓ ਪਿਆ ਹੋਵੇ ਨਹੀਂ ਛੱਡਿਆ ਜਾਂਦਾ।
ਆ ਨਹੀਂ ਛੱਡਿਆ ਜਾਂਦਾ, ਇਹ ਗੱਲ ਪੱਕੀ ਆ।
ਹਾਂਜੀ ਹਾਂਜੀ ਹਾਂਜੀ
ਲਓ ਵੀ ਨਾਲ ਦੀ ਨਾਲ ਸੇਲ ਪਰਚੇਜ ਦਾ ਕੰਮ ਆਪਾਂ ਸਟਾਰਟਿੰਗ ਦੇ ਵਿੱਚ ਵੀ ਦੱਸਿਆ ਸੀਗਾ। ਤੇ ਤਿੰਨ ਵਹਿੜਾਂ ਅੱਜ ਵਿਕਾਊ ਆ। ਪੂਰੀ ਗੱਲਬਾਤ ਕਰਦੇ ਆ, ਸ਼ੁਰੂਆਤ ਕਰਦੇ ਆ। ਬਿਲਕੁਲ ਸ਼ੁਰੂਆਤ ਵਿੱਚ ਮੈਨੂੰ ਲੱਗਦਾ ਵੀ ਹਰਪ੍ਰੀਤ ਪਹਿਲਾਂ ਜਿਹੜੀਆਂ ਸੂਈਆਂ ਵਹਿੜਾਂ ਦੀ ਆਪਾਂ ਡਿਟੇਲ ਕਰੀਏ ਸਾਂਝੀ।
ਹਾਂਜੀ ਹਾਂਜੀ, ਪਹਿਲਾਂ ਆਪਾਂ ਜਰਸੀ ਤੋਂ ਹੀ ਸ਼ੁਰੂਆਤ ਕਰਾਂਗੇ।
ਸ਼ੁਰੂਆਤ ਜਰਸੀ ਵਹਿੜ ਤੋਂ ਹੀ ਕਰਦੇ ਆ।
ਕੀ ਵੇਰਵਾ ਵੀਰ ਦਾ, ਸੂਆ ਕਿੰਨਵਾਂ ਜਰਸੀ ਦਾ?
ਸੂਆ ਸੰਧੂ ਸਾਹਿਬ ਦੂਜਾ ਸੂਈ ਆ ਤੇ ਇਹਨੂੰ ਕੋਈ ਪੰਜਾਂ ਦਿਨਾਂ ਦਾ ਸਮਾਂ ਹੋ ਗਿਆ ਵੱਛੇ ਨੂੰ ਜਨਮ ਦਿੱਤਾ ਇਹਨੇ।
ਠੀਕ ਹੈ ਜੀ, ਠੀਕ ਹੈ ਜੀ,
ਤੇ ਜਿਹੜਾ ਇਸ ਵਕਤ ਮਿਲਕ ਇਹਦੇ ਥੱਲੇ ਬੋਲਾ ਲਾ ਲਓ ਕੋਈ ਅਠਾਰਾਂ ਲੀਟਰ ਰੈਡੀ ਆ, ਤੇ ਜਾਣੀ ਕਿ ਵਧਣ ਦੀ ਫੁੱਲ ਚੌਵੀ ਪੱਚੀ ਦੇ ਆਰਾਮ ਨਾਲ ਜਾਊਗੀ।
ਠੀਕ ਹੈ ਜੀ, ਠੀਕ ਆ। ਮਤਲਬ ਹੁਣ ਸਟਾਰਟਿੰਗ ਹੀ ਆ ਵੀ ਹਫਤੇ ਦੇ ਵਿੱਚ ਵਿੱਚ ਹੀ ਜਿਹੜੀ ਅਠਾਰਾਂ ਕਿਲੋ ਆ, ਚਾਰ ਪੰਜ ਦਿਨ ਹੈ।
ਯਾਨੀ ਕਿ ਅਜੇ ਪੰਜ ਦਿਨ ਹੋਏ ਸੂਈ ਨੂੰ ਇਹਨੂੰ। ਹਾਂਜੀ, ਚਾਰ ਪੰਜ ਦਿਨ ਸੂਈ ਨੂੰ ਹੋਏ ਆ, ਸਤਾਰਾਂ ਅਠਾਰਾਂ ਲੀਟਰ ਤੇ ਚੱਲਣ ਦੀ ਇਹ ਵਕਤ।
ਠੀਕ ਆ, ਠੀਕ ਆ ਵੀ ਸਟਾਰਟਿੰਗ ਚੰਗੀ ਆ, ਉਮੀਦ ਚੰਗੀ ਕਰ ਸਕਦੇ ਆ ਵੀਹ ਬਾਈ ਬਾਈ ਲੀਟਰ ਤੋਂ ਬਾਹਰ।
ਸਟਾਰਟਿੰਗ ਚੰਗੀ ਕਰਤੀ ਆ। ਤੇ ਬਾਕੀ ਚਵਾਈ ਸੰਧੂ ਸਾਹਿਬ ਇਹਨੂੰ ਲੱਗੀ ਆ ਕਿ ਕਹਿਣ ਦੀਆਂ ਗੱਲਾਂ ਹੀ ਜੇ, ਚਵਾਉਣ ਬਹੁਤੀ ਪੋਲੀ।
ਹਾਂ ਠੀਕ ਹੈ ਭਰਾ।
ਹਾਂਜੀ ਹਾਂਜੀ, ਹੈ ਸੈਕੰਡ ਟਾਈਮਰ।
ਹੈ ਸੈਕੰਡ ਟਾਈਮਰ, ਦੂਜਾ ਸੂਬਾ। ਲਓ ਜੀ, ਸੈਕੰਡ ਲੈਕਟੇਸ਼ਨ ਆ, ਠੀਕ ਆ ਜੀ, ਦੂਜਾ ਸੂਬਾ ਤੇ ਬੈੜ ਆਪਾਂ ਦਿਖਾ ਰਹੇ ਆ ਭਰਾਵਾਂ ਨੂੰ, ਪੰਜਾਬ ਵਾਲੀ ਜਰਸੀ ਆ, ਠੀਕ ਆ ਜੀ।
ਫਿਰ ਪੰਜਾਬ ਵਾਲੀ ਜਰਸੀ ਆ, ਪੰਜਾਬ ਵਾਲੀ ਜਰਸੀ ਤੁਹਾਨੂੰ ਪਤਾ ਮਿਲਦੀ ਬਹੁਤ ਘੱਟ ਆ।
ਬਾਕੀ ਰੰਗ ਪ੍ਰਿੰਟ ਚਮਕ ਦਮਕ ਪ੍ਰੋਪਰ ਤੁਸੀਂ ਦੇਖੋ। ਬਾਕੀ ਥਣ ਥੱਪਾ ਬਹੁਤ ਜ਼ਿਆਦਾ ਖੂਬਸੂਰਤ ਆ, ਠੀਕ ਆ ਜੀ। ਪ੍ਰੋਪਰ ਤੁਹਾਨੂੰ ਦਿਖਾਵਾਂਗੇ ਤਸੱਲੀ ਦੇ ਨਾਲ। ਫੇਸ ਕੁਆਲਿਟੀ ਬਹੁਤ ਸੋਹਣੀ ਹੈ, ਛੋਟਾ ਫੇਸ ਆ ਦੇਖੋ ਜੀ। ਸੋ ਲੇਵੇ ਦੀ ਕੁਆਲਿਟੀ ਬਿਲਕੁਲ ਆਪ ਹੀ ਦੱਸ ਰਹੀ ਹੈ, ਠੀਕ ਆ ਜੀ। ਤਕਰੀਬਨ ਕੋਈ ਅਠਾਰਾਂ ਲੀਟਰ ਤੋਂ ਹੁਣ ਸਟਾਰਟਿੰਗ ਆ। ਬਾਈ ਪੱਚੀ ਬਾਈ ਚੌਵੀ ਵੀਰਾਂ ਦਾ ਵੀ ਦੁੱਧ ਨਾਰਮਲੀ ਚਵਾਉਣਾ ਚਾਹੀਦਾ, ਕਿਉਂਕਿ ਅੱਜ ਚੌਥਾ ਦਿਨ ਆ ਇਹਨੂੰ ਸਾਰਾ।
ਬਾਕੀ ਫੇਸ ਕੁਆਲਿਟੀ ਵੇਖੋ, ਡੂੰਘ ਪੈਂਦਾ ਮੱਥੇ ਤੇ ਪੂਰਾ।
ਆ ਮਾਰੋ ਨਿਗਾਹ, ਠੀਕ ਆ ਜੀ। ਸੋ ਬੋਦੀ ਉੱਚੀ ਬੋਦੀ ਵਾਲੀ ਵੱਛੀ ਆ, ਛੋਟਾ ਕੰਨ, ਰੰਗ ਬਾਜ ਆ ਕਰਮ ਵਾਲੀ, ਠੀਕ ਆ ਜੀ। ਤੇ ਮੁੱਠੀਦਾਰ ਥਣ ਲੱਗਾ, ਲੇਵੇ ਦੀ ਬਨਾਵਟ ਚੰਗੀ ਆ। ਬਾਕੀ ਚਵਾਈ ਤੁਹਾਨੂੰ ਦੱਸ ਹੀ ਦਿੱਤਾ ਵੀ ਕੋਈ ਭੂਰ ਨਹੀਂ ਤੇ ਕੋਈ ਛਟਾ ਨਹੀਂਗਾ
ਆਨਲਾਈਨ ਵੀ ਕੋਈ ਮੰਗਾਉਂਦਾ ਨਾ ਸੰਧੂ ਸਾਹਿਬ, ਭੂਰ ਛੱਟੇ ਦੀ ਥਣ ਵੱਧ ਘੱਟਦੀ ਆ, ਆਪਣੀ ਫੁੱਲ ਜ਼ਿੰਮੇਵਾਰੀ ਆ।
ਆ। ਠੀਕ ਹੈ ਭਰਾ,
ਬਾਕੀ ਚਲੋ ਜਿਹੜਾ ਘਰੇ ਆ ਜੀ, ਉਹਦਾ ਬਹੁਤ ਧੰਨਵਾਦ ਆ ਜੀ।
ਬਿਲਕੁਲ ਜੀ। ਆਹ ਦੇਖੋ, ਠੀਕ ਆ ਜੀ। ਜਿੱਡੇ ਜਿੱਡੇ ਹਰਪ੍ਰੀਤ ਨੂੰ ਭਾਗ ਲੱਗਿਆ ਕਰਮ ਵਾਲੀ ਨੇ, ਚਲੋ ਕੋਈ ਬਾਈ ਚੌਵੀ ਬਾਈ ਤੋਂ ਲੀਟਰ ਤੋਂ ਉੱਤੇ ਉਮੀਦ ਕਰਦੇ ਆ।
ਬਾਈ ਤੋਂ ਪਲੱਸ ਹੀ ਚੱਲੂਗੀ ਸੰਧੂ ਸਾਹਿਬ, ਉਹਨਾਂ ਨੇ ਕਿਹਾ ਸੀ ਪਹਿਲੇ ਸੂਏ ਵੀਹ ਤੋਂ ਬਾਹਰ ਚੱਲੀ ਆ।
ਹਾਂ ਹਾਂਜੀ,
ਚਲੋ ਬਾਈ ਤੇਈ ਵੀ ਦੇ ਜੇ ਜਰਸੀ ਤਾਂ ਬਹੁਤ ਹੋ ਜਾਂਦਾ ਇਹਨਾਂ ਦਾ।
ਸਹੀ ਹੈ ਜੀ।
ਹਾਂਜੀ,
ਬਾਕੀ ਬਹੁਤ ਖੂਬਸੂਰਤ ਆ। ਫਰੰਟ ਤੋਂ ਇੱਕ ਵਾਰੀ ਮਾੜਾ ਜਿਹਾ ਤੁਹਾਨੂੰ ਵਿਖਾਇਓ ਫੇਸ। ਆਹ ਦੇਖੋ ਜੀ, ਲਓ ਜੀ, ਚੈੱਕ ਕਰੋ, ਠੀਕ ਆ ਜੀ।
ਲਓ ਜੀ,
ਜਿੱਦਾਂ ਬਿਲਕੁਲ ਓਰੀਜਨਲ ਜਾਂ ਚੰਗੀ ਕੁਆਲਿਟੀ ਦੀ ਪਛਾਣ ਆ, ਬਿਲਕੁਲ ਬਰਾਊਨ ਤੇ ਬਲੈਕ ਫੇਸ। ਤੇ ਥੱਲਿਓਂ ਤੁਸੀਂ ਪੈਰਾਂ ਲੈਗ ਲੁੱਕ ਸਕੋਰ ਵੀ ਇਹਦੇ ਚੈੱਕ ਕਰੋ, ਲੈਗ ਲੁੱਕ ਵੀ ਬਹੁਤ ਚੰਗੀਆਂ ਨੇ। ਇੱਕ ਕੰਪੈਕਟ ਆਰਡਰ ਦੇ ਵਿੱਚ ਆ, ਠੀਕ ਆ ਜੀ। ਹਾਂ ਹਰਪ੍ਰੀਤ,
ਬਿਲਕੁਲ ਵਧੀਆ ਜੀ, ਜਿਹੜੀ ਕੰਪੀਟੀਸ਼ਨ ਲੈਵਲ ਵਾਲੀ ਹੈ ਜਰਸੀ।
ਹਾਂ ਆਹ ਦੇਖੋ ਜੀ,
ਹੁਣ ਜਰਸੀਆਂ ਤੁਹਾਨੂੰ ਪਤਾ ਸੰਧੂ ਸਾਹਿਬ ਚਾਲੀ ਚਾਲੀ ਲੀਟਰ ਵੀ ਦੇ ਜਾਂਦੀਆਂ,
ਹਾਂ ਬਿਲਕੁਲ ਜੀ, ਬਿਲਕੁਲ। ਸੋ ਨਸਲਾਂ ਬਰੀਡਾਂ ਤੋਂ ਤਾਂ ਕੱਢਦੀਆਂ ਜੀ।
ਨਸਲਾਂ ਬਰੀਡਾਂ ਦੁੱਧ ਕੱਢਦੀਆਂ ਜੀ।
ਬਾਕੀ ਥਣ ਥੱਪੇ ਵਾਲੀ ਆ ਕਰਮਾਂ ਵਾਲੀ, ਠੀਕ ਆ ਜੀ। ਗੁੱਲ ਗੱਲ ਬਹੁਤ ਕਾਇਮ ਆ, ਮੋਟਾ ਥਣ ਆ, ਨਾੜੀ ਨੂੜੀ
ਕੋਈ ਹੱਥ ਚਵਾਈ ਕਰ ਲੇ, ਮਸ਼ੀਨ ਨਾਲ ਕਰ ਲੇ, ਜਿੱਦਾਂ ਮਰਜ਼ੀ।
ਠੀਕ ਆ। ਆਹ ਦੇਖੋ, ਸੋ ਵੇਨ ਸਪੂਨ ਤੋਂ ਦੇਖੋ ਮੇਰਾ ਭਰਾ, ਠੀਕ ਆ ਜੀ। ਨਾੜੀ ਨੂੜੀ ਕਾਫੀ ਹਵਾਨੇ ਲੇਵੇ ਦੇ ਉੱਪਰ ਦਿਖਾਈ ਦਊਗੀ।
ਵੇਖੋ ਜੀ,
ਕੰਪੈਕਟ ਬਿਲਕੁਲ ਨਿੱਗਰ ਚੱਡਾ
ਬਾਕੀ ਜਿੰਨਾ ਅੱਗੇ ਨੂੰ ਓਨਾ ਹੀ ਪਿੱਛੇ ਨੂੰ ਲੇਵਾ ਜੀ।
ਆ। ਲਓ ਜੀ, ਕਰੋ ਚੈੱਕ, ਬਹੁਤ ਖੂਬਸੂਰਤ ਆ। ਕਿਸੇ ਵੀਰ ਆਪਾਂ ਵੀ ਇਹੋ ਜਿਹੀ ਚਲੋ ਕੁਆਲਿਟੀ ਵੇਖਦੇ ਆ, ਸਰ ਕਹਿੰਦੇ ਆ ਵੀ ਕਿਸੇ ਨੇ ਨਸਲ ਬਰੀਡ ਤੇ ਕੰਮ ਕਰਨਾ, ਵੱਛੀਆਂ ਵੁੱਛੀਆਂ ਚੰਗੀਆਂ, ਵੱਛੀਆਂ ਚੰਗੀਆਂ ਲੈ ਲੈ ਕੋਈ ਭਰਾ
ਕੰਮ ਬਹੁਤ ਨਸਲ ਬਰੀਡ ਤੋਂ ਬੱਚੇ ਚੰਗੇ ਲੈ ਸਕਦਾ ਕੋਈ ਵੀ ਸੰਧੂ ਸਾਹਿਬ। ਹਾਂਜੀ, ਜੇ ਵੱਛੀ ਦੇ ਦਿੰਦੀ ਚਲੋ ਚੰਗਾ, ਵੱਛਾ ਟੀਕਾ ਕਰਿਆ ਚੰਗਾ ਹੀ ਭਰਾਇਆ ਸੀ, ਚਲੋ ਜੋ ਬਾਕੀ ਕੁਦਰਤ ਦੇ ਰੰਗ ਆ।
ਆ। ਬਿਲਕੁਲ ਬਿਲਕੁਲ। ਸੋ ਬੱਚਾ ਮਗਰ ਬੱਚਾ ਆ ਗਿਆ, ਠੀਕ ਆ ਜੀ।
ਹਾਂਜੀ,
ਆਹ ਦੇਖੋ, ਸੋ ਚਲੋ ਕੋਈ ਸੀਮਨ ਕਈ ਵਾਰ ਸੈਕਸਡ ਨਹੀਂ ਹੁੰਦਾ, ਕੋਈ ਨਾਨ ਸੈਕਸਡ ਹੁੰਦੇ ਆ ਸੀਮਨ, ਉਹਦੇ ਕਰਕੇ ਚਲੋ ਬੱਚਾ।
ਨਾਨ ਸਕਜੜ। ਹਾਂਜੀ ਹਾਂਜੀ, ਜੇ ਸਕਸੜ ਹੋ ਜਾਂਦਾ ਉਹਦੇ ਕਰਕੇ ਵੱਛੀ ਵੀ ਦੇ ਸਕਦੀ ਸੀ।
ਆਹ ਦੇਖੋ ਜੀ, ਲਓ ਜੀ, ਬਹੁਤ ਖੂਬਸੂਰਤ, ਠੀਕ ਆ ਜੀ। ਸੋ ਥਣ ਥੱਪੇ ਵਾਲੀ ਬੱਚੀ ਆ। ਬਾਕੀ ਇਹਦੀ ਡਿਮਾਂਡ ਕੀ ਕਰਦੇ ਆ ਅੱਜ ਆਪਾਂ ਸੇਲ ਕਰਦੇ ਪਏ ਆ ਤੇ?
ਡਿਮਾਂਡ ਦੀ ਸੰਧੂ ਸਾਹਿਬ ਪਚਾਨਵੇਂ ਹਜ਼ਾਰ ਰੁਪਈਆ ਜੇ, ਤੇ ਨੱਬੇ ਹਜ਼ਾਰ ਚ ਪਹੁੰਚ ਕਰ ਦਾਂਗੇ ਸੌ ਕਿਲੋਮੀਟਰ ਤੱਕ।
ਓਕੇ, ਨੱਬੇ ਹਜ਼ਾਰ ਚ।
ਹਾਂਜੀ ਹਾਂਜੀ, ਤੇ ਬਾਕੀ ਜਿਹੜਾ ਕੋਈ ਆਪਦਾ ਸੰਦ ਲੈ ਆਊ ਉਹਦਾ ਉਸ ਸਾਡਾ ਮਾਨਤਾਨ ਹੋ ਜਾਊਗਾ।
ਠੀਕ ਹੈ ਭਰਾ, ਠੀਕ ਹੈ ਜੀ।
ਹਾਂਜੀ ਹਾਂਜੀ,
ਲਓ ਵੀ ਨੱਬੇ ਹਜ਼ਾਰ ਦੇ ਵਿੱਚ ਹਰਪ੍ਰੀਤਾਂ ਦਾ ਵੀ ਪਹੁੰਚ ਕਰ ਦਿਆਂਗੇ ਸੌ ਕਿਲੋਮੀਟਰ ਤੀਕ। ਆਪਣਾ ਸੰਦ ਲੈ ਕੇ ਆ ਜਾਓਗੇ ਤੇ ਉਹਦੇ ਵਿੱਚੋਂ ਵੀਰਾਂ ਦਾ ਵੀ ਹੋਰ ਛੋਟਾ ਕਰ ਦਿਆਂਗੇ।
ਇਹ ਮੰਨ ਲਓ ਸਤਾਸੀ ਹਜ਼ਾਰ ਦੀ ਰਹਿ ਜਾਣੀ, ਤਿੰਨ ਹਜ਼ਾਰ ਰੁਪਈਆ ਸੌ ਕਿਲੋਮੀਟਰ ਦਾ ਭਾੜਾ ਵੀ ਹੈਗਾ।
ਹਾਂ, ਇੱਥੇ ਆਣ ਕੇ ਲੈ ਜਾਊਗਾ ਤੇ ਸਤਾਸੀ ਦੀ।
ਹਾਂਜੀ ਹਾਂਜੀ, ਇਹ ਤੋਂ ਸਤਾਸੀ ਦੀ ਦੇ ਦਾਂਗੇ।
ਚਲੋ ਜੀ, ਲਓ ਵੀ ਇਹ ਵੀ ਕਲੀਅਰ ਹੋ ਗਿਆ, ਠੀਕ ਆ ਜੀ।
ਹਾਂਜੀ,
ਆਪਦਾ ਵਹੀਕਲ ਲੈ ਕੇ ਆ ਜਾਓ ਮੇਰਾ ਭਰਾ ਤੇ ਸਤਾਸੀ ਹਜ਼ਾਰ ਦੀ ਆ। ਆਨਲਾਈਨ ਮੰਗਾਉਣੀ ਚਾਹੁੰਦੇ ਹੋ, ਠੀਕ ਆ ਜੀ, ਆਪਣੇ ਘਰ ਤੱਕ ਤੇ ਨੱਬੇ।
ਬਾਕੀ ਚੰਗੇ ਅੱਡੇ ਦੇ ਹੁੰਦੀ ਦੇ ਸੰਧੂ ਸਾਹਿਬ ਤੁਹਾਨੂੰ ਪਤਾ ਮੁੱਲ ਚੰਗਾ ਹੋ ਜਾਣਾ ਇਹਦਾ, ਕੋਈ ਕਦਰ ਪਾਉਣ ਵਾਲਾ ਹੁੰਦਾ ਵੀਰ ਦੇ।
ਆਹ ਬਿਲਕੁਲ ਬਿਲਕੁਲ, ਹਾਂ ਨਹੀਂ ਚੰਗੀ ਆ ਬੱਚੀ, ਚੰਗੀ ਆ, ਕੋਈ ਭਰਾ ਲਿਜਾ ਕੇ ਸਾਂਭੇ, ਦੁੱਧ ਚੰਗਾ ਚਵਾ ਜੂਗੀ।
ਹਾਂਜੀ, ਚੰਗਾ ਚਵਾ ਦੂਗੀ।
ਤੇ ਬਾਕੀ ਮੇਰੇ ਭਰਾ ਜਿਨ੍ਹਾਂ ਨੂੰ ਸ਼ੌਂਕ ਆ ਚੀਜ਼ ਜਰਸੀ ਦਾ, ਉਹਨਾਂ ਨੇ ਸ਼ੌਂਕ ਜਰਸੀ ਦਾ ਪਕਾਉਣਾ। ਇੱਧਰ ਇੱਕ ਹੋਰ ਬਾੜ ਵਿਖਾ ਦਈਏ ਸੈਕਿੰਡ ਨੰਬਰ ਤੇ, ਕੀ ਵੇਰਵਾ ਇਹਦਾ?
ਇਹ ਪਰਸੋਂ ਦੀ ਸੂਈ ਸੰਧੂ ਸਾਹਿਬ, ਇਹ ਵੀ ਦੂਜਾ ਸੂਆ ਸੂਈ ਆ, ਇਹਦੇ ਮਗਰ ਵੱਛੀ ਜੇ।
ਲਓ ਜੀ, ਪਰਸੋਂ ਦੀ ਸੂਈ ਆ, ਠੀਕ ਆ ਜੀ, ਮਗਰ ਵੱਛੀ ਆ।
ਹਾਂਜੀ, ਨਾਲ
ਸੋ ਇਹਦੇ ਮਗਰ ਵੱਛੀ ਫੀਮੇਲ ਕਾਫ ਨਾੜੂਆ ਨਾਲ ਆ, ਠੀਕ ਆ ਜੀ।
ਹਾਂਜੀ
ਆਹ ਦੇਖੋ, ਤੇ ਪਰਸੋਂ ਦੀ ਸੂਈ ਥੱਲੇ ਇਸ ਵਕਤ ਬੋਲਾ ਜਾਂ ਕੱਚਾ ਦੁੱਧ
ਹਾਂਜੀ, ਇਸ ਵਕਤ ਇਹਦੇ ਥੱਲੇ ਚੌਦਾਂ ਪੰਦਰਾਂ ਚੌਦਾਂ ਪੰਦਰਾਂ ਲੀਟਰ ਬੋਲਾ ਜੀ ਅਜੇ।
ਚੌਦਾਂ ਪੰਦਰਾਂ,
ਬਾਕੀ ਆਪਣੇ ਘਰੇ ਸੂਈ ਆ, ਜੇਰ ਦੀ ਪ੍ਰੋਪਰ ਵੀਡੀਓ ਆਪਣੇ ਕੋਲ ਬਣੀ ਪਈ ਇਹਦੀ।
ਠੀਕ ਆ ਜੀ। ਲਓ ਜੀ ਕਰੋ ਚੈੱਕ, ਠੀਕ ਆ ਜੀ। ਜੇਰ ਪ੍ਰੋਪਰ ਪਾਈ ਦੀ ਵੀਡੀਓ ਮਿਲ ਜੂਗੀ ਸਾਰੇ ਭਰਾਵਾਂ ਨੂੰ। ਉਹਨਾਂ ਦਾ ਕਲਿੱਪ ਵੈਸੇ ਚਲੋ ਭਰਾ ਨਹੀਂ ਬਣਾ ਕੇ ਰੱਖ ਲੈਂਦੇ ਆ, ਚਲੋ ਚੰਗੀ ਗੱਲ ਆ, ਕਿਸੇ ਫਾਰਮਰ ਭਰਾ ਨੇ ਲੈ ਕੇ ਜਾਣੀ ਹੈ, ਸੰਤੁਸ਼ਟੀ ਜਿਹੜੀ ਸੈਟੀਸਫਿਕੇਸ਼ਨ ਆ ਸਾਰੇ ਭਰਾਵਾਂ ਨੂੰ ਹੋ ਜਾਂਦੀ ਆ ਵੀ ਚਲੋ ਜੇਰ ਜੂਰ ਪ੍ਰੋਪਰ ਪਈ ਆ।
ਸਾਂਭੀ ਕਿਸੇ ਨੇ ਇਹ ਵੀ ਚੰਗੀ ਆ।
ਹਾਂ, ਸੋ ਥਣ ਥੁਣ ਬਹੁਤ ਵਧੀਆ, ਮੁੱਠੀ ਵਾਲਾ ਥਾਣਾ, ਬਿਲਕੁਲ ਪਿੰਕ ਗੁਲਾਬੀ ਥਣ ਨੇ ਕਰਮ ਵਾਲੀ ਤੇ ਚਾਰੇ ਥਾਣਾ, ਕੋਈ ਫੋੜ ਛਾਂਕ ਨਹੀਂ ਕੀ। ਬਾਕੀ ਤੁਹਾਡੇ ਸਾਹਮਣੇ ਆ ਪੂਰਾ ਲੇਵੇ ਦਾ ਡਿਜ਼ਾਈਨ, ਹਾਈਟ ਕੱਦ ਸੋਹਣਾ ਬੈਠਦਾ, ਵੱਡੀਆਂ ਦੇ ਵਿੱਚ ਵੀ ਆ ਜਾਂਦੀ ਹੈ, ਮੀਡੀਅਮ ਤੋਂ ਥੋੜੀ ਜਿਹੀ ਪਲੱਸ ਮੰਨ ਕੇ ਤੁਸੀਂ ਸੌਦਾ ਕਰ ਲਿਓ। ਬੇਲ ਬੋਲ ਚੰਗੀ ਸਪੈਸ਼ਲ, ਰੰਗ ਬਾਜ ਆ ਕਰਮ ਵਾਲੀ, ਠੀਕ ਆ ਜੀ। ਬਾਕੀ ਪੁੱਠੇ ਪਾਠੇ ਦੀ ਚੌੜੀ ਆ, ਮੈਲਾ ਮੂਲਾ ਉਸੇ ਤਰ੍ਹਾਂ ਹੀ ਤਕਰੀਬਨ ਤੁਸੀਂ ਵੇਖ ਸਕਦੇ ਹੋ ਨਾਲ ਲੱਗਾ, ਠੀਕ ਆ। ਤੇ ਸੂਈ ਕਰਮ ਵਾਲੀ ਬਿਲਕੁਲ ਤਾਜੀ, ਨਾੜੂਆ ਤੁਹਾਨੂੰ ਦਿਖਾਤਾ ਬੱਚੇ ਦੇ ਨਾਲ ਆ, ਮਗਰ ਵੱਛੀ ਇਹਦੇ ਫੀਮੇਲ ਕਾਫ ਆਹ ਦੇਖੋ। ਬਾਕੀ ਹਰਪ੍ਰੀਤ ਚਵਾਈ ਚਵਾਈ ਤੁਸੀਂ ਕੀਤੀ ਆ ਬਿਲਕੁਲ ਇੱਕ ਨੰਬਰ?
ਚੁਆਈ ਬਿਲਕੁਲ ਓਕੇ, ਬਿਲਕੁਲ ਓਕੇ ਜੀ। ਕੋਈ ਸੂਈ ਗਾਂ ਕੋਈ ਵੀ ਲੈ ਜੇ, ਆਪਣੀ ਭੂਰ ਦੀ ਛੱਟੇ ਦੀ ਥਣ ਵੱਧ ਘੱਟ ਦੀ ਆਪਣੀ ਗਰੰਟੀ ਹੈ ਜੀ।
ਠੀਕ ਹੈ ਭਰਾ,
ਹਾਂਜੀ, ਚੋਣ ਵੀ ਫਿਰ ਦੋਵੇਂ ਪੋਲੀਆਂ।
ਠੀਕ ਆ ਠੀਕ ਆ। ਹੱਦ ਚੌਦਾਂ ਪੰਦਰਾਂ ਚੌਦਾਂ ਪੰਦਰਾਂ ਹੈਗਾ ਇਹਦੇ ਥੱਲੇ।
ਅਜੇ ਚੌਦਾਂ ਪੰਦਰਾਂ ਤੁਹਾਨੂੰ ਪਤਾ ਸੰਧੂ ਸਾਹਿਬ ਇਹਨੇ ਕੋਈ ਦਸ ਬਾਰਾਂ ਦਿਨਾਂ ਜਾ ਕੇ ਦੁੱਧ ਤੇ ਆਉਣਾ ਅਜੇ।
ਆਊਗੀ ਆਊਗੀ ਸਰ, ਖਾਊ ਪੀਊਗੀ ਕਰਮਾਂ ਵਾਲੀ, ਠੀਕ ਆ ਜੀ, ਦੁਬਾਰਾ ਵਸੂਗੀ ਕੋਈ ਹਫਤੇ ਅੱਠਾਂ ਦਿਨਾਂ ਤੱਕ।
ਅਜੇ ਮੈਲਾ ਮੂਲੇ ਤੋਂ ਜਦੋਂ ਡੰਗਰ ਸਾਫ਼ ਹੁੰਦਾ ਉਦੋਂ ਦੁੱਧ ਤੇ ਆਉਂਦਾ।
ਹਾਂ ਸਹੀ ਆ। ਲਓ ਜੀ, ਬਾਕੀ ਥਣ ਥੱਪਾ ਚੰਗਾ, ਡਿਜ਼ਾਈਨ ਡਿਜ਼ੂਨ ਚੰਗਾ, ਉਤੋਂ ਚਮਕ ਦਮਕ ਵਾਲੀ ਵੈੜ ਆ, ਪਲੀ ਪਲੀਤੀ ਆ ਥੋੜਾ ਜਿਹਾ। ਚਲੋ ਪਸ਼ੂ ਇੱਕ ਵਾਰੀ ਸੂ ਸੁਭਾਅ ਦੇ ਵਿੱਚ ਆ, ਇੱਕ ਸਿਆਲੀ ਦਿਹਾੜੇ ਹੋਣ ਕਰਕੇ ਥੋੜਾ ਜਿਹਾ ਪਸ਼ੂ ਸੂ ਸੁਭਾਅ ਦੇ ਵਿੱਚ ਆ, ਠੀਕ ਆ।
ਇੱਕ ਤੁਹਾਨੂੰ ਪਤਾ ਅੱਜ ਮੌਸਮ ਵੀ ਥੋੜਾ ਜਿਹਾ ਧੁੰਦ ਜ਼ਿਆਦੀ ਪਈ ਸੀ, ਅਜੇ ਦਿਨ ਹੋਣੀ ਥੋੜਾ ਜਿਹਾ ਲੱਗਾ।
ਆਹ ਆ ਇਸੇ ਤਰ੍ਹਾਂ ਹੀ ਆ, ਠੀਕ ਆ ਜੀ। ਸੋ ਮਗਰ ਵੱਛੀ ਆ ਗਈ ਆ ਕ੍ਰੋਸ ਜਰਸੀ ਅੰਗ ਦੇ ਵਿੱਚ। ਬਾਕੀ ਵੈੜ ਕਰਮ ਵਾਲੀ ਸਾਫ ਸੁਥਰੀ ਆ।
ਵੇਖੋ ਜੀ,
ਹੈ ਮੈਨੂੰ ਤਾਂ ਹਰਪ੍ਰੀਤ ਜਿਵੇਂ ਆਪਾਂ ਹੱਥ ਉੱਤੇ ਲਾ ਕੇ ਚਲੋ ਵਿਖਾਉਣ ਦਾ ਮਕਸਦ ਇਹੋ ਹੀ ਹੁੰਦਾ ਵੀ ਹੈ ਠੰਡੀ ਧੀਰੀ ਆ, ਕੋਈ ਇਹ ਨਹੀਂ ਵੀ ਕਰਮ ਵਾਲੀ ਕੋਈ ਲੱਤ ਛੱਡ ਵਾਲੀ ਆ।
ਹੈ ਠੰਡੀ ਧੀਰੀ। ਹਾਂਜੀ, ਭਾਵੇਂ ਇਦਾਂ ਹੀ ਬਹਿ ਕੇ ਕੋਈ ਚੋਲੇ, ਬੱਚਾ ਛੱਡਣ ਦੀ ਲੋੜ ਨਹੀਂ ਆ। ਹਾਂਜੀ ਹਾਂਜੀ, ਕਈ ਵਾਰੀ ਹੁੰਦੀ ਆ ਵੀ ਕਰੋਸ ਅੰਗ ਦੇ ਵਿੱਚ ਗਰਮ ਬੜੀਆਂ ਹੁੰਦੀਆਂ, ਇਹਨੂੰ ਜਿੱਦਾਂ ਮਰਜ਼ੀ ਬੈਠੇ ਰਹੋ ਥੱਲੇ ਇਹਦੇ।
ਹਾਂ ਹਾਂ, ਲਓ ਜੀ, ਹੈ ਠੰਡੀ ਧੀਰੀ ਆ, ਵੰਗਾ ਰਸੀ ਪਾਉਣਾ ਕਿਸੇ ਨੇ ਪਾ ਲਿਓ, ਠੀਕ ਆ ਜੀ।
ਆਪਾਂ ਦਰਸੀ ਪਾ ਕੇ ਨਹੀਂ ਚਾਹੁੰਦੇ, ਇਦਾਂ ਹੀ ਚਾਹੁੰਦੇ, ਬਾਕੀ ਜੇ ਕਿਸੇ ਨੇ ਪਾਉਣਾ ਹੋਵੇ ਪਾ ਵੀ ਸਕਦਾ।
ਆ ਕੋਈ ਪਾਉਣਾ ਪਾ ਵੀ ਲਵੇ, ਠੀਕ ਆ।
ਹਾਂਜੀ ਹਾਂਜੀ, ਗੁਲਾਬੀ ਥਣ ਲੱਗਾ ਇਹਨੂੰ ਫਿਰ।
ਆ ਕਰੋ ਜੀ, ਥਣ ਗੁੱਲ ਪੂਰਾ ਮੋਟਾ ਤੇ ਓਡੀ ਮੋਟੀ ਧਾਰ ਦੀ ਉਮੀਦ ਕਰ ਸਕਦੇ ਹੋ ਤੁਸੀਂ, ਠੀਕ ਆ। ਲੈ ਵੀ ਹਰਪ੍ਰੀਤ ਦਾ ਰੇਟ, ਇਹਦਾ ਮੁੱਲ ਦੱਸ ਕੀ ਕਰਦੇ ਆ?
ਮੁੱਲ ਕਰਦੇ ਪਝੱਤਰ ਹਜ਼ਾਰ ਰੁਪਇਆ ਤੇ ਬਹੱਤਰ ਹਜ਼ਾਰ ਚ ਇਹਦੀ ਵੀ ਸੌ ਕਿਲੋਮੀਟਰ ਤੱਕ ਪਹੁੰਚ ਕਰ ਦਾਂਗੇ ਜੀ।
ਬਹੱਤਰ ਹਜ਼ਾਰ ਦੀ
ਹਾਂਜੀ,
ਐਂਡ
ਐਂਡ ਸੱਤਰ ਚ ਪਹੁੰਚ ਕਰ ਦਾਂਗੇ।
ਸੱਤਰ ਚ।
ਹਾਂਜੀ ਹਾਂਜੀ ਹਾਂਜੀ।
ਲਓ ਜੀ, ਸੱਤਰ ਦੀ ਦੇ ਦਿਆ ਜੇ। ਲਓ ਜੀ, ਫਾਈਨਲ ਇਹ ਸੱਤਰ ਹਜ਼ਾਰ ਦੀ ਅੱਜ ਆਪਣੇ ਭਰਾਵਾਂ ਨੂੰ ਮਿਲ ਜੂਗੀ, ਯੈਸ ਨੋ, ਠੀਕ ਆ ਜੀ। ਬਾਕੀ ਪਲੀ ਪਲੀਤੀ ਹੈ ਕਰਮਾਂ ਵਾਲੀ।
ਮਿਲਣੀ ਤੇ ਸੰਧੂ ਸਾਹਿਬ ਸਤਾਹਠ ਹਜ਼ਾਰ ਦੀ ਆ, ਬਾਕੀ ਭਾੜਾ ਪੈਣਾ ਤਿੰਨ ਹਜ਼ਾਰ।
ਹਾਂ ਆਹ ਚਲੋ ਉਹ ਫਾਇਦਾ ਹੋ ਜਾਂਦਾ ਵੀ ਚਲੋ ਵਿੱਚ ਹੁਣ ਕਈ ਵਾਰ ਜਿੱਥੇ ਕੋਈ ਤਿੰਨ ਹਜ਼ਾਰ ਦਾ ਖਰਚਾ ਆਉਣਾ, ਉੱਥੇ ਅਗਲਾ ਕੋਈ ਚਾਰ ਹਜ਼ਾਰ ਮੰਗ ਕੇ ਬਹਿ ਜਾਂਦਾ ਹਨਾ, ਉੱਥੇ ਅਗਲੇ ਨੂੰ ਤਾਂ ਦੇਣਾ ਪੈਂਦਾ।
ਜੇ ਕੋਈ ਇੱਥੇ ਲੈ ਜੂ ਉਹਦਾ ਫਿਰ ਉਸ ਹਿਸਾਬ ਨਾਲ ਮੰਗ ਕੇ ਬਹਿ ਜਾਂਦਾ। ਸਹੀ ਗੱਲ ਆ ਜੀ।
ਚੱਲ ਇਹਦੇ ਚ
ਆਪਾਂ ਨੂੰ ਤਾਂ ਪਤਾ ਕਿ ਜਿੰਨਾ ਕੁ ਭਾੜਾ ਚੱਲਦਾ ਆਪਾਂ ਉਸ ਹਿਸਾਬ ਨਾਲ ਦਵਾਉਣੇ ਆ।
ਉਹ ਹਿਸਾਬ ਨਾਲ ਹਨਾ।
ਹਾਂਜੀ ਹਾਂਜੀ। ਬਾਕੀ ਚਲੋ ਜੇ ਨੇੜੇ ਦਾ ਖੜੂਗਾ ਉਹਨੂੰ ਸਤਾਹਠ ਹਜ਼ਾਰ ਦੀ ਦੇ ਦਾਂਗੇ।
ਹਾਂ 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 ਜ਼ਿਆਦਾਤਰ ਕਈ ਇਲਾਕਿਆਂ 'ਚ ਵੀ ਫੈਸਿਲਿਟੀ ਦੀ ਬੜੀ ਮੁਸ਼ਕਲ ਆਉਂਦੀ ਆ।
ਹਾਂਜੀ,
ਕਈ ਥਾਵਾਂ ਤੇ ਬਾਰਾਂ ਤੇਰਾਂ ਰੁਪਏ ਚੱਲਦੇ, ਕਈ ਨੂੰ ਹੁੰਦਾ ਵੀ ਯਾਰ ਪੰਦਰਾਂ ਸੋਲਾਂ ਤੋਂ ਘੱਟ ਨਹੀਂ ਜਾਣਾ ਕਿਲੋਮੀਟਰ ਦੇ
ਆਪਣੇ ਕੋਲ ਤਾਂ ਉਹ ਕਿਲੋਮੀਟਰ ਦੇ ਹਿਸਾਬ ਨਾਲ ਚੱਲਦੇ ਆ, ਮਾਲਵੇ ਏਰੀਏ ਚੱਲ ਜਾਈਏ ਤਾਂ ਕਿਲੋਮੀਟਰ ਦੇ ਹਿਸਾਬ ਨਾਲ ਲੈਂਦੇ ਸਾਰੇ।
ਆ। ਬਿਲਕੁਲ ਜੀ ਬਿਲਕੁਲ, ਚਲੋ ਉਹਨਾਂ ਦੀ ਆਪਦੀ ਰੋਟੀ ਹੈ ਜੀ, ਆਪਦੀ ਉਹਨਾਂ ਦੀ ਦੁਕਾਨਦਾਰੀ ਆ।
ਹਾਂਜੀ ਹਾਂਜੀ, ਉਹਨਾਂ ਵਿਚਾਰੇ ਦੀ ਦੁਕਾਨਦਾਰੀ ਹੈ ਜੀ।
ਸਹੀ ਹੈ ਜੀ।
ਹਾਂਜੀ,
ਇੱਧਰ ਅੱਗੇ ਆਪਾਂ ਇੱਧਰਲੇ ਪਾਸੇ ਆ ਜਾਈਏ ਤੇ ਹਰਪ੍ਰੀਤ ਆਹ ਵੱਛੀ ਤੁਸੀਂ ਦੱਸਿਆ ਵੀ ਪਲੂਣ ਸੂਣ, ਪਲੂਣ ਸੂਣਾ ਇਹਨੇ।
ਪਲੂਣ ਸੁਣੀ ਐ ਤੇ ਸੰਧੂ ਸਾਹਿਬ ਦੋ ਦੰਦ ਆ ਜੇ ਮੂੰਹ, ਆਪਾਂ ਦੋ ਦੰਦ ਚੈੱਕ ਵੀ ਕਰਵਾਵਾਂਗੇ ਇਹਦੇ।
ਠੀਕ ਹੈ ਜੀ।
ਹਾਂਜੀ,
ਲਓ ਵੀ ਦੋਂਦੀ ਵੱਛੀ ਆ, ਬਾਕੀ ਪ੍ਰੋਪਰ ਤੁਹਾਨੂੰ ਦਿਖਾਈਏ ਆਪਾਂ ਇੱਕ ਵਾਰੀ ਮਾੜਾ ਜਿਹਾ ਫੇਸ ਆ ਵੇਖਿਓ। ਆ ਦੰਦੀ ਕਰੋ ਚੈੱਕ, ਦੋ ਦੇ ਬਰਾਬਰ ਕਰ ਗਈ ਆ, ਵੇਖੋ ਦੋ ਦੇ ਬਰਾਬਰ ਕਰ ਗਈ ਆ, ਠੀਕ ਆ ਜੀ।
ਇੱਕੋ ਚੰਗੀ ਤਰ੍ਹਾਂ ਆਪਾਂ ਚੈੱਕ ਕਰਾਵਾਂਗੇ, ਬਰਾਬਰ ਕਰ ਗਈ ਆ ਜੀ।
ਚੌਕ ਛੇਕ ਕੰਨੀਆਂ, ਬਿਲਕੁਲ ਦੁੱਧ ਦੰਦ ਨੇ। ਵੱਛੀ ਵੱਡੇ ਕੱਦ ਕਾਠ ਦੀ ਆ, ਬਾਕੀ ਪਲੂਣ ਪਹਿਲਾ ਸੂਆ ਸੂਣਾ ਇਹਨੇ।
ਇਹ ਚੰਗੇ ਸੀਮਨ ਦੀ ਹੈ ਜੀ ਸੰਧੂ ਸਾਹਿਬ, ਇਹ ਬਰੂਡ ਸੀਮਨ ਦੀ ਦੱਸਿਆ ਉਹਨਾਂ।
ਇਹ ਕਿਹੜੇ ਸੀਮਨ ਦੀ? ਬਰੂਟ ਦੀ ਆ।
ਹਾਂਜੀ, ਤੇ ਗਾੜੀ ਸੀਮਨ ਦਾ ਨਹੀਂ ਐਵੇਂ ਪੱਕਾ ਪਤਾ, ਮੈਂ ਝੂਠ ਨਹੀਂ ਮਾਰਨਾ ਆਪਾਂ।
ਠੀਕ ਆ ਜੀ।
ਹਾਂਜੀ, ਤੇ ਦਿਨ ਜੇ ਬਾਰਾਂ ਖੜਦੀ ਹੈ ਟਾਈਮ ਤਰੀਕ ਦੇ ਹਿਸਾਬ ਨਾਲ।
ਲਓ ਜੀ, ਬਾਕੀ ਕੱਦ ਕਾਠਾ ਚੈੱਕ ਕਰੋ ਮੇਰੇ ਭਰਾ, ਫੁੱਲ ਵੱਡੀ ਹਾਈਟ ਕੱਦ ਦੇ ਵਿੱਚ ਆ, ਚੌੜਾ ਪਿੱਠ ਪੁੜਾ, ਵੱਛੀ ਸਾਂਭਣ ਵਾਲੀ ਆ, ਕੋਈ ਮੇਰਾ ਭਰਾ ਲਿਜਾ ਕੇ ਗਾਂ ਸਾਂਭੇ। ਬਾਕੀ ਨਸਲ ਜਾਤ ਦਾ
ਜਿਹੜੇ ਫਾਰਮ ਭਰਾ ਵੱਛੀਆਂ ਸਾਂਭਦੇ ਉਹਨਾਂ ਨੂੰ ਪਤਾ ਲੱਖ ਰੁਪਏ ਦੀ ਵੱਛੀ ਆਪਦੀ ਤਿਆਰ ਹੁੰਦੀ ਜੇ ਆਪਾਂ ਕਰੀਏ ਤੇ, ਛੋਟੀ ਉਮਰ ਦੀ ਜੇ ਆਪਾਂ ਖੀਰੀ ਤੋਂ ਦੀ ਤਿਆਰ ਕਰਦੇ ਆ।
ਹਾਂ ਬਿਲਕੁਲ। ਇੱਕ ਵਾਰੀ ਹਰਪ੍ਰੀਤ ਇਧਰੋਂ ਘੁਮਾ ਕੇ ਇੱਥੇ ਡੱਕੀ ਇੱਕ ਵਾਰੀ, ਲੰਮੀ ਕਰਕੇ ਇੱਥੇ ਡੱਕ ਲਿਆ ਜੀ। ਆਹ ਫੇਸ ਵਿਖਾ ਦੇ, ਲੈ ਵੀ ਬਿਲਕੁਲ ਭੋਡੀ ਆ, ਠੀਕ ਆ ਜੀ ਸਿਰੋਂ। ਬਾਕੀ ਜੱਤ ਜੂਤ ਵੇਖੋਗੇ ਤੁਸੀਂ, ਬੋਦੀ ਬਾਦੀ ਚੈੱਕ ਕਰੋਗੇ, ਠੀਕ ਆ ਜੀ। ਛੋਟਾ ਸਮਾਲ ਸਾਈਜ਼ ਕੰਨ, ਹਾਈਟ ਕੱਦ ਉੱਚਾ, ਬੇਲ ਬੂਲ ਚੰਗੀ ਸਪੈਸ਼ਲ, ਰੰਗ ਪ੍ਰਿੰਟ ਪੂਰਾ ਕਾਇਮ, ਠੀਕ ਆ ਜੀ। ਤੇ
ਬਾਕੀ ਆਪੇ ਜਿਹੜੇ ਚੰਗੇ ਫਾਰਮਰ ਦਾ ਅੰਦਾਜ਼ਾ ਲਾ ਹੀ ਲੈਣਾ।
ਤੇ ਦਿਨ ਹਜੇ ਲੈਂਦੀ ਆ ਦਸ ਬਾਰਾਂ।
ਦਿਨ ਬਾਰਾਂ ਪੂਰੇ ਤਰੀਕ ਵਾਰ ਦੇ ਹਿਸਾਬ ਨਾਲ ਪਏ ਤੇ ਵੱਧ ਲੈ ਜੇ ਵੱਖਰੀ ਗੱਲ ਆ।
ਹਾਂ ਲਓ ਜੀ, ਦਸ ਲੈ ਜੇ ਬਾਰਾਂ ਲੈ ਜੇ, ਠੀਕ ਆ ਜੀ। ਆਹ ਕਰੋ ਚੈੱਕ, ਵਿਰਲ ਬੁਰਲ ਬੜੇ ਚੰਗੇ ਆ ਵੇਖੋ।
ਹਾਂਜੀ, ਬਾਕੀ ਇਹ ਠੰਡੀ ਸੀਲ ਜੇ ਭਾਵੇਂ ਇਦਾਂ ਹੀ ਬਹਿ ਜਿਓ। ਆਹ ਲਓ,
ਹੂੰ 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 ਚੰਗੀ ਆ ਬੱਛੀ। ਲਓ ਵੀ ਕਰੋ ਚੈੱਕ, ਹਰੇਕ ਚੀਜ਼ ਨੋਟ ਕਰ ਲਿਆ ਜੋ, ਇਹਦੀ ਟੇਲ ਨੋਟ ਕਰ ਲਿਓ, ਪੂਛ ਨੋਟ ਕਰ ਲਿਆ ਜਾਂ, ਠੀਕ ਆ ਜੀ। ਬਿਲਕੁਲ ਖੋਚਾਂ ਦੇ ਉੱਪਰ, ਹਾਂ
ਖੁੱਚਾਂ ਦੇ ਉੱਪਰ ਪੂਛ ਆ ਦੀ। ਬਾਕੀ ਐ ਸਟੇਟ ਜੇ ਕਿਸੇ ਬੰਨੇ ਕੋਈ ਉੱਚੀ ਨੀਵੀਂ ਨਹੀਂ।
ਉੱਪਰੋਂ ਵੀ ਬਿਲਕੁਲ ਪੱਧਰੀ ਆ। ਜਿਹੜੇ ਹਿਸਾਬ ਨਾਲ ਬੱਛੀ ਦਾ ਚਲੋ ਮਾਲਕ ਨੇ ਕੱਦ ਬਖਸ਼ਿਆ ਨਾ ਦੋਂਦੀ ਦੇ ਹਿਸਾਬ ਨਾਲ, ਕਈ ਵਾਰ ਹਾਂ ਦੂਜੇ ਤੀਜੇ ਸੂਬੇ, ਹਾਂ
ਇਹ ਬਹੁਤ ਵੱਡੀ ਵੱਛੀ ਬਣੂ ਖੈਰ ਸੰਧੂ ਸਾਹਿਬ, ਚੌਗੀ ਛਿੱਗੀ ਫਿਰ ਜਵਾਨ ਦੂਜੇ ਸੂਏ ਜਾ ਕੇ ਬਹੁਤ ਚੰਗੀ ਬਣ ਜੂਗੀ।
ਹਾਂ ਦੂਜੇ ਸੂਬੇ ਕਰਮ ਵਾਲੀ ਕੋਈ ਦੋਂਦੀ ਮਤਲਬ ਚੌਕੀ ਜਾਂ ਚੌਕ ਦੇ ਛੇਕ ਦੇ ਕੋਈ ਸੁੱਟ ਵੀ ਜਾਊਗੀ।
ਛਿੱਗੀ ਤੇ ਜਵਾਨ ਉਹ ਛਿੱਗੀ ਹੋ ਕੇ ਸੂਪੂਗੀ ਦੂਜੇ ਸੂਏ,
ਆ ਚੌਕੀ ਛਿੱਗੀ ਹੋ ਗਈ ਵੀ ਸੂਫੀ ਤੇ ਇਹਨੇ ਵੱਡੀ ਬੈੜ ਬਣ ਜਾਣਾ ਪੂਰੀ।
ਪੂਰੀ ਵੱਡੀ ਵੈੜ ਬਣਨਾ ਹੈ।
ਬਾਕੀ ਸੋਹਣਾ ਡਿਜ਼ਾਈਨ ਆ ਥੱਲਿਓਂ, ਠੀਕ ਆ ਜੀ।
ਬਾਕੀ ਆਪਾਂ ਵੀ ਇਹਨੂੰ ਟ੍ਰਾਂਜੈਕਸ਼ਨ ਇਹ ਚਾਲੂ ਕਰਨ ਦਾ ਨਾਲ ਦੀ ਨਾਲ ਗੱਭਣ ਕਰਕੇ ਵੀ ਚਲੋ ਕਿਸੇ ਦੇ ਘਰੇ ਜਾ ਕੇ ਦੁੱਧ ਹੀ ਚੰਗਾ ਦੇ ਸਕਦੀ ਆ।
ਠੀਕ ਆ। ਆਹਾ ਇਹ ਵੀ ਹਰਪ੍ਰੀਤ ਗਾਂ ਵਪਾਰ ਲੈਣ ਦੇ ਵਿੱਚ ਇਸੇ ਤਰ੍ਹਾਂ ਹੀ ਆਈ ਆ।
ਇਸੇ ਤਰ੍ਹਾਂ ਹੀ ਆਈ ਜੀ ਵਪਾਰ ਲੈਣ ਦੇ ਵਿੱਚ ਹੀ, ਆਪਾਂ ਵਪਾਰੀ ਕੋਲ ਲਈ ਆ।
ਠੀਕ, ਹਾਂ ਆਹ ਮਾਰੋ ਨਿਗਾਹ, ਠੀਕ ਆ ਜੀ।
ਹਾਂਜੀ,
ਵੇਖੋ ਨਖੇੜ ਨਖੂੜ ਬਹੁਤ ਵਧੀਆ, ਬਾਕੀ ਲੇਵਾ ਅਜੇ ਭਰਨਾ ਕਰਮ ਵਾਲੀ ਨੇ, ਲੜ ਲੁੜ ਕਾਫੀ ਅਜੇ ਚੱਡੇ ਦੇ ਵਿੱਚ।
ਅਜੇ ਇਹਦੇ ਜ- ਸੰਧੂ ਸਾਹਿਬ ਐ ਸ਼ਹਿਦ ਹੀ ਆਉਂਦਿਆ ਚਿੱਟਾ ਅਜੇ ਇਹਦੇ।
ਆ ਲਓ ਵੀ ਟਿੱਪਣ ਵੀਰਾਂ ਦਾ ਵੀ ਬਿਲਕੁਲ ਮਖਿਆਲ ਹੀ ਆ, ਸ਼ਹਿਦ ਹੀ ਆ ਟਿੱਪਣ। ਬਾਕੀ ਵਜਨ ਵਟਾ ਕਰਮ ਵਾਲੀ ਨੂੰ ਸੋਹਣਾ, ਮੈਂ ਪਹਿਲਾਂ ਵੀ ਜ਼ਿਕਰ ਕੀਤਾ, ਸਾਂਭਣ ਵਾਲੀ ਥਾਂ ਤੇ ਜਾਵੇ ਕਦਰ ਹੋਰ ਵੀ ਪਊਗੀ। ਵੱਛੀ ਚੰਗੇ ਸੀਮਨ ਦੀ ਵੀਰ ਦੱਸ ਰਿਹਾ, ਚਲੋ ਸ਼ੋਰ ਵੀ ਹੋ ਸਕਦੀ ਹੈ ਚੀਜ਼ ਵੀ ਉਸੇ ਸੀਮਨ ਦੀ ਹੈ। ਬਾਕੀ ਪਾਰਖੂ ਭਰਾਵਾਂ ਨੇ ਚੀਜ਼ ਵੇਖ ਕੇ
ਆਪਾਂ ਤੇ ਇਹੋ ਆਂਦੇ ਵੀ ਜਿਹੜਾ ਪਾਰਖੂ ਨੇ ਅੰਦਾਜ਼ਾ ਲਾ ਹੀ ਲੈਣਾ ਹੈਗੀ ਕਿ ਨਹੀਂ ਹੈਗੀ।
ਹਾਂ ਆ ਮਾਰੋ ਨਿਗਾਹ।
ਜੋ ਆਪਾਂ ਨੂੰ ਦੱਸਿਆ ਕਿਸੇ ਨੇ ਆਪਾਂ ਉਹ ਦੱਸਤਾ।
ਹਾਂ ਸੋ ਲੇਵਟੀ ਲੂਪਟੀ ਚੰਗੀ ਆ, ਕੋਈ ਦਸਾਂ ਬਾਰਾਂ ਦਿਨਾਂ ਦੇ ਵਿੱਚ ਚੰਗਾ ਸੋਹਣਾ ਲੇਵਾ ਤਿਆਰ ਕਰਕੇ ਸੂਗੀ।
ਅਜੇ ਇਹਨੇ ਸੰਧੂ ਸਾਹਿਬ ਭਾਰੀ ਜਾਣਾ, ਮੰਨ ਲਓ ਸਟਾਰਟਿੰਗ ਕੀਤੀ ਇਹਨੇ ਲਾਉਣੀ, ਬਾਕੀ ਇਹਨੇ ਰਹਿਣਾ ਫਿਕਸ ਆਰਡਰ ਵਾਲੀ ਜਿਹੜੀਆਂ ਹੁੰਦੀਆਂ ਵਾ, ਇਹ ਨੇ ਵੀ ਜ਼ਿਆਦਾ ਖਲਾਰ ਪਾਊਗੀ ਇਹ।
ਆਹ ਵੇਖੋ, ਹਾਂ ਹਾਂ ਚੰਗੀ ਆ ਬੱਚੀ।
ਦੁੱਧ ਵੀ ਜਿਹੜੀ ਅੱਜ ਕੱਲ ਫਾਰਮਾਂ ਚੱਲਣ ਦੀਆਂ ਉਹ ਫਿਕਸ ਆਰਡਰ ਵਾਲੀਆਂ ਚੱਲਦੀਆਂ ਵਾ।
ਹੂੰ ਤੇ ਚੰਗੀ ਆ ਵੈੜ।
ਹਾਂਜੀ,
ਲੈ ਵੀ ਹਰਪ੍ਰੀਤ, ਕਿੰਨੇ ਦੀ ਦੇ ਦਈਏ ਅੱਜ ਗਿਫਟ?
ਇਹ ਪਚਾਨਵੇਂ ਹਜ਼ਾਰ ਦੀ ਦੇ ਦਈਏ।
ਪਚਾਨਵੇਂ ਦੀ।
ਹਾਂਜੀ, ਵੈਸੇ ਵੱਛੀਆਂ ਲਾਨੂੰ ਬਾ ਲੱਖੋਂ ਬਾਹਰ ਮਿਲਦੀਆਂ ਜੇ, ਕੁਆਲਿਟੀ ਕੁਆਲਿਟੀ ਦਾ ਰੇਟ ਵੀ ਹੁੰਦਾ।
ਆ ਚਲੋ ਕੁਆਲਿਟੀ ਕੁਆਲਿਟੀ ਦਾ ਰੇਟ ਆ। ਆ
ਬਾਕੀ ਆਪਾਂ ਉਹ ਨਹੀਂ ਕਰਨਾ, ਨੱਬੇ ਹਜ਼ਾਰ ਦੀ ਪਹੁੰਚ ਹੀ ਕਰ ਦਾਂਗੇ ਇਹ ਵੀ।
ਨੱਬੇ ਦੀ, ਠੀਕ ਆ ਭਰਾ।
ਹਾਂਜੀ ਹਾਂਜੀ, ਦੋਵੇਂ ਸੇਮ ਜਰਸੀ ਵੀ ਦੇ ਵੀ ਨੱਬੇ ਹਜ਼ਾਰ ਚ,
ਤੇ ਬਾਕੀ ਚਲੋ ਕੋਈ ਚਾਹਵਾਨ ਸੱਜਣ ਹੰਬਲਾ ਮਾਰੇ ਵੀ ਆਖੇ ਵੀ ਯਾਰ ਵਾਕਈ ਸ਼ੈ ਛੱਡਣ ਵਾਲੀ ਨਹੀਂ, ਭਰਾ ਦੇ ਦੇ ਸਹੀ ਸਹੀ, ਥੋੜਾ ਬਾਦਾ ਵਿੱਚ ਹੋਰ ਵੀ ਹੋਇਆ ਤੇ ਕਰਦੀ ਮਾਨਤਾਨ।
ਸ਼ੈ ਛੱਡਣ ਵਾਲੀ ਨਹੀਂ, ਕੋਈ ਨਹੀਂ ਦੇ ਦਾਂਗੇ, ਮਾਨ ਤਾਨ ਕਰ ਦਾਂਗੇ, ਹੋਰ ਜਿਸ ਤਰ੍ਹਾਂ ਵੀ ਹੋਇਆ ਕੋਈ ਨਹੀਂ ਕਰ ਦਾਂਗੇ ਮਾਨ ਤਾਨ ਅਗਲੇ ਦਾ।
ਠੀਕ ਹੈ ਵੀ। ਲਓ ਵੀ ਨੱਬੇ ਹਜ਼ਾਰ ਦੀ ਵੀਰਾਂ ਦਾ ਵੀ ਕਰ ਦਿਆਂਗੇ ਪਹੁੰਚ।
ਹਾਂਜੀ ਹਾਂਜੀ,
ਫਿਰ ਵੀ ਮੇਰੇ ਭਰਾ ਨੂੰ ਜਿਹਨੂੰ ਦਿਲ ਨੂੰ ਲੱਗੂਗੀ, ਪਸੰਦ ਆਊਗੀ, ਕਿਸੇ ਭਰਾ ਨੇ ਫਾਰਮ ਸਟਾਰਟ ਕੀਤਾ, ਦੋ ਚਾਰ ਵੱਛੀਆਂ ਚੰਗੀਆਂ ਪਾਉਣ ਦੀ ਸੋਚ ਰਹੇ ਹੋ, ਐਡ ਕਰ ਸਕਦੇ ਹੋ ਆਪਣੇ ਫਾਰਮ ਦੇ ਵਿੱਚ।
ਨਵੀਂ ਵੱਛੀ ਜਿਹੜੀ ਹੈ ਸੰਧੂ ਸਾਹਿਬ ਧੋਖਾ ਨਹੀਂ ਦਿੰਦੀ, ਇਹਨੂੰ ਦੋ ਚਾਰ ਸੂਏ ਚੋ ਵੀ ਲਓ ਫਿਰ ਵੀ ਚੰਗੀ ਦੀ ਚੰਗੀ, ਇਹਨੇ ਵਧਣਾ ਹੀ ਆ, ਘਟਣਾ ਨਹੀਂ ਆ।
ਆਹ ਆਹ ਬਸ ਜੀ ਬਸ।
ਹਾਂ, ਜਿਹੜੀ ਚੌਥੇ ਪੰਜਵੇਂ ਸੂਏ ਆਪਾਂ ਲੈਂਦੇ ਉਹਨੇ ਘਟਣਾ ਹੁੰਦਾ, ਵਧਣਾ ਨਹੀਂ ਆ।
ਆਹ ਨਹੀਂ ਨਹੀਂ ਚੰਗੀ ਆ। ਬਾਕੀ ਸਟਾਰਟਿੰਗ ਸਟੂਟਿੰਗ ਬਹੁਤ ਸੋਹਣੀ ਕੀਤੀ ਇਹਨੇ ਅੱਗੋਂ। ਆਹ ਦੇਖੋ ਜੀ, ਠੀਕ ਆ ਜੀ। ਬਾਕੀ ਸਭ ਤੋਂ ਮੇਨ ਗੱਲ ਆ ਵੀ ਹਜੇ ਕਰਮ ਵਾਲੀ ਬਿਲਕੁਲ ਗਾਂ ਜਵਾਨੀ 'ਚ ਜਾਣਾ, ਇਹਦਾ ਨਿਆਣੀ ਉਮਰ ਦੇ ਉਮਰ ਦੇ ਵਿੱਚ ਹੀ ਆ ਵੀ ਹਜੇ ਸਾਲ ਤੋਂ ਮੰਨ ਕੇ ਦੋ ਸਾਲ ਸਵਾ ਦੋ ਸਾਲ ਦੀ ਉਮਰ ਆ ਸਾਰੀ।
ਅਜੇ ਤਾਂ ਬਾਰਾਂ ਦਿਨ ਨਹੀਂ ਸੁੰਦੀ, ਉਮਰ ਨਿਆਣੀ ਅਜੇ ਕੋਈ ਗਿਰ ਹੁਣ ਤਾਂ ਕਈਆਂ ਵੀਰ ਭਰਾਵਾਂ ਕੋਲ ਚਲੋ ਸ਼ੈੱਡ ਵਾਲੇ ਤੋਂ ਖੀਰੀਆਂ ਸਵਾਨ ਦੇ, ਕਈਆਂ ਕੋਲ ਜਵਾਨ ਵੀ ਨਹੀਂ ਸੁੰਦੀਆਂ, ਇਹ ਦੋਂਦੀ ਸੂ ਪੈਣੀ ਆ।
ਪੱਕੀ ਗੱਲ ਆ, ਬਿਲਕੁਲ ਬਿਲਕੁਲ। ਹੁਣ ਮੈਨੂੰ ਜਵਾਨ ਹੁੰਦੇ ਤੱਕ ਕੋਈ ਤਿੰਨ ਸੂਬੇ ਲੈ ਸਕਦਾ,
ਹਾਂਜੀ, ਲੈ ਸਕਦਾ ਜਿਹੜਾ ਚੰਗਾ ਸਾਲ ਦੇ ਅੰਦਰ ਅੰਦਰ ਸੂਈ ਜਾਵੇ ਤੇ ਤਿੰਨ ਸੂਏ ਆਰਾਮ ਨਾਲ ਦਿੰਦੀ ਆ।
ਬਸ ਬਸ ਤਿੰਨ ਸੂਬੇ ਤਾਂ ਆਰਾਮ ਨਾਲ ਹੀ ਆ।
ਹਾਂਜੀ,
ਤੇ ਇਹ ਅੱਜ ਦੋਸਤੋ ਐਨੀਮਲ ਸੀਗੇ ਵੀਰ ਹਰਪ੍ਰੀਤ ਦੇ ਫਾਰਮ ਤੇ ਪਿੰਡ ਵੱਡੇ ਸਭਰਾਜ ਵਿਜ਼ਿਟ ਕੀਤੀ ਸੀਗੀ। ਜਾਨਵਰ ਚੰਗੇ ਲੱਗੇ ਆ, ਦੱਬ ਕੇ ਸ਼ੇਅਰ ਕਰਿਆ ਕਰੋ ਮੇਰੇ ਭਰਾ ਵੀਡੀਓ, ਠੀਕ ਆ ਜੀ। ਹੋਰ ਵੀ ਸ਼ੌਂਕੀ ਭਰਾਵਾਂ ਤੱਕ, ਬਰੀਡਰ ਭਰਾਵਾਂ ਤੱਕ, ਪਸ਼ੂ ਪਾਲਕ ਵੀਰਾਂ ਤੱਕ ਕਵਰੇਜ ਪਹੁੰਚ ਸਕੇ। ਇੱਕ ਹਰਪ੍ਰੀਤ ਦਾ ਨੰਬਰ ਆਪਣੇ ਕਰ ਦਈਏ ਸਾਂਝਾ।
ਨੰਬਰ ਆਪਣੇ ਸੰਧੂ ਸਾਹਿਬ ਅਠਾਨਵੇਂ ਸੱਤ ਸਤੱਤਰ ਪੈਂਤੀ ਜ਼ੀਰੋ ਤੀਹ ਜੀ, ਤੇ ਪਿੰਡ ਵੱਡੇ ਸਭਰਾ, ਤੇ ਆਪਣੇ ਘਰ ਦੀ ਲੋਕੇਸ਼ਨ ਬੁਰਜ ਮਿਲਕ ਫਾਰਮ, ਜੇ ਕਿਸੇ ਨੇ ਲੋਕੇਸ਼ਨ ਲਾ ਕੇ ਵੀ ਆਉਣਾ ਤੇ।
ਆ ਠੀਕ ਆ ਜੀ, ਠੀਕ ਆ ਜੀ, ਓਕੇ।
ਹਾਂਜੀ ਹਾਂਜੀ।
ਸੋ ਦੋਸਤੋ ਨੰਬਰ ਸਕਰੀਨ ਦੇ ਉੱਪਰ ਚਲਾ ਦਿੱਤੇ ਆ, ਕਰੋ ਕਾਲ, ਕਰੋ ਗੱਲਬਾਤ। ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਦੇਖਣ ਦੇ ਲਈ, ਮਿਹਰਬਾਨੀ।